ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਕੀ ਮਾਮਲਾ ਲੈ ਕੇ ਆਏ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਮੈਂ ਮੈਂ ਗੁਰਜੀਤ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ ਜੀ ਅੱਜ ਸਿੰਘ ਸਾਹਿਬ ਕੋਲੇ ਦੋ ਹਜ਼ਾਰ ਅੱਠ ਦਾ ਮਾਮਲਾ ਨਦੀ ਸਹੇੜੇ ਵਾਲਿਆਂ ਦਾ ਲੈ ਕੇ ਆਇਆ ਵਾਂ। ਉੱਥੇ ਗੁਰੂ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਆ। ਇਹਨਾਂ ਨੇ ਬਲਵੰਤ ਸਿੰਘ ਨਾਮੀ ਡੇਰੇਦਾਰ ਵੱਲੋਂ ਆਪਣੇ ਕਿਸੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਵਾ ਤੇ ਜੋ ਕਿ ਸਾਡੀ ਮਰਯਾਦਾ ਦੇ ਬਿਲਕੁਲ ਉਲਟਾ, ਸਾਡੀ ਮਰਯਾਦਾ ਦੇ ਖਿਲਾਫ ਆ। ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਕੀਤੀ ਗਈ ਆ। ਉਸ ਦੇ ਵਿੱਚ ਚੰਦੂ ਮਾਜਰਾ, ਪਰਨੀਤ ਕੌਰ ਤੇ ਸਰਜੀਤ ਸਿੰਘ, ਇਹਨਾਂ ਤੇ ਜਮਾਂ ਨਹੀਂ ਕੋਈ ਵੀ ਕਾਰਵਾਈ ਕੀਤੀ ਗਈ ਤੇ ਉਸ ਚੱਕ ਉਸ ਵਿੱਚ ਆਈ ਸੀ ਐਪਲੀਕੇਸ਼ਨ ਲਈ।
ਬਲਵੰਤ ਸਿੰਘ ਕੌਣ, ਕਿੱਥੋਂ ਦੇ ਡੇਰੇ ਤੋਂ?
ਇਹ ਨਾਮੀ ਡੇਰਾ ਜੀ ਸਹੇੜੇ ਵਾਲੇ।
ਸਹੇੜੇ ਵਾਲਾ ਬਲਵੰਤ ਸਿੰਘ, ਉਹਨਾਂ ਨੇ ਆਪਣੇ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਤਿਲਕ ਲਾਇਆ,
ਹਾਂਜੀ। ਦਾ ਪ੍ਰਕਾ- ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਜੀ।
ਤਿਲਕ ਲਗਾਇਆ।
ਹਾਂਜੀ।
ਉਹਦੇ ਵਿੱਚ ਕੌਣ ਕੌਣ ਸ਼ਾਮਲ ਸੀ?
ਪ੍ਰੇਮ ਸਿੰਘ ਚੰਦੂ ਮਾਜਰਾ, ਭਾਈ ਬੀਬੀ ਪਰਨੀਤ ਕੌਰ, ਸ ਪਾ- ਅ, ਸ- ਸਰਜੀਤ ਸਿੰਘ।
ਜੀ, ਸੁਰਜੀਤ ਸਿੰਘ ਰੱਖਾ।
ਹਾਂਜੀ।
ਠੀਕ ਹੈ। ਇਹਦੀ ਸ਼ਿਕਾਇਤ ਦੋ ਹਜ਼ਾਰ ਅੱਠ ਦੀ ਘਟਨਾ ਹੈ, ਤੁਸੀਂ ਅੱਜ ਕਰਦੇ ਪਏ ਹੋ।
ਅਸੀਂ ਪਹਿਲਾਂ ਵੀ ਕੀਤੀ ਹੋਈਆਂ ਨੇ, ਉਦੋਂ ਦਾ ਕੁਝ ਇਹਨਾਂ ਨੇ ਨਹੀਂ ਕੀਤਾ। ਅਸੀਂ ਅੱਜ ਫੇਰ ਲੈ ਕੇ ਆਏ ਹਾਂ ਸ਼ਿਕਾਇਤ।
ਪਹਿਲਾਂ ਕਦੋਂ ਕੀਤੀ ਸੀ?
ਪਹਿਲਾਂ ਹੀ ਅੱਜ ਤੋਂ ਦੋ ਸਾਲ ਪਹਿਲਾਂ ਕੀਤੀ ਸੀ।
ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਕੀ ਮਾਮਲਾ ਲੈ ਕੇ ਆਏ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਮੈਂ ਮੈਂ ਗੁਰਜੀਤ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ ਜੀ ਅੱਜ ਸਿੰਘ ਸਾਹਿਬ ਕੋਲੇ ਦੋ ਹਜ਼ਾਰ ਅੱਠ ਦਾ ਮਾਮਲਾ ਨਦੀ ਸਹੇੜੇ ਵਾਲਿਆਂ ਦਾ ਲੈ ਕੇ ਆਇਆ ਵਾਂ। ਉੱਥੇ ਗੁਰੂ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਆ। ਇਹਨਾਂ ਨੇ ਬਲਵੰਤ ਸਿੰਘ ਨਾਮੀ ਡੇਰੇਦਾਰ ਵੱਲੋਂ ਆਪਣੇ ਕਿਸੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਵਾ ਤੇ ਜੋ ਕਿ ਸਾਡੀ ਮਰਯਾਦਾ ਦੇ ਬਿਲਕੁਲ ਉਲਟਾ, ਸਾਡੀ ਮਰਯਾਦਾ ਦੇ ਖਿਲਾਫ ਆ। ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਕੀਤੀ ਗਈ ਆ। ਉਸ ਦੇ ਵਿੱਚ ਚੰਦੂ ਮਾਜਰਾ, ਪਰਨੀਤ ਕੌਰ ਤੇ ਸਰਜੀਤ ਸਿੰਘ, ਇਹਨਾਂ ਤੇ ਜਮਾਂ ਨਹੀਂ ਕੋਈ ਵੀ ਕਾਰਵਾਈ ਕੀਤੀ ਗਈ ਤੇ ਉਸ ਚੱਕ ਉਸ ਵਿੱਚ ਆਈ ਸੀ ਐਪਲੀਕੇਸ਼ਨ ਲਈ।
ਬਲਵੰਤ ਸਿੰਘ ਕੌਣ, ਕਿੱਥੋਂ ਦੇ ਡੇਰੇ ਤੋਂ?
ਇਹ ਨਾਮੀ ਡੇਰਾ ਜੀ ਸਹੇੜੇ ਵਾਲੇ।
ਸਹੇੜੇ ਵਾਲਾ ਬਲਵੰਤ ਸਿੰਘ, ਉਹਨਾਂ ਨੇ ਆਪਣੇ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਤਿਲਕ ਲਾਇਆ,
ਹਾਂਜੀ। ਦਾ ਪ੍ਰਕਾ- ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਜੀ।
ਤਿਲਕ ਲਗਾਇਆ।
ਹਾਂਜੀ।
ਉਹਦੇ ਵਿੱਚ ਕੌਣ ਕੌਣ ਸ਼ਾਮਲ ਸੀ?
ਪ੍ਰੇਮ ਸਿੰਘ ਚੰਦੂ ਮਾਜਰਾ, ਭਾਈ ਬੀਬੀ ਪਰਨੀਤ ਕੌਰ, ਸ ਪਾ- ਅ, ਸ- ਸਰਜੀਤ ਸਿੰਘ।
ਜੀ, ਸੁਰਜੀਤ ਸਿੰਘ ਰੱਖਾ।
ਹਾਂਜੀ।
ਠੀਕ ਹੈ। ਇਹਦੀ ਸ਼ਿਕਾਇਤ ਦੋ ਹਜ਼ਾਰ ਅੱਠ ਦੀ ਘਟਨਾ ਹੈ, ਤੁਸੀਂ ਅੱਜ ਕਰਦੇ ਪਏ ਹੋ।
ਅਸੀਂ ਪਹਿਲਾਂ ਵੀ ਕੀਤੀ ਹੋਈਆਂ ਨੇ, ਉਦੋਂ ਦਾ ਕੁਝ ਇਹਨਾਂ ਨੇ ਨਹੀਂ ਕੀਤਾ। ਅਸੀਂ ਅੱਜ ਫੇਰ ਲੈ ਕੇ ਆਏ ਹਾਂ ਸ਼ਿਕਾਇਤ।
ਪਹਿਲਾਂ ਕਦੋਂ ਕੀਤੀ ਸੀ?
ਪਹਿਲਾਂ ਹੀ ਅੱਜ ਤੋਂ ਦੋ ਸਾਲ ਪਹਿਲਾਂ ਕੀਤੀ ਸੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।